ਸਤਿ ਸ਼੍ਰੀ ਅਕਾਲ ਜੀ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਆਪਾਂ ਵਲੌਗ ਸ਼ੁਰੂ ਕਰ ਲਿਆ ਹੈ। ਦਿਨ ਹੋ ਗਿਆ ਮੰਗਲਵਾਰ ਦਾ, ਟਾਈਮ ਹੋ ਗਿਆ 10:30 ਵਜੇ ਦਾ, ਤੇ ਅੱਜ ਫੇਰ ਆਪਾਂ ਇੱਕ ਸੂਟ ਪੇਂਟ ਕਰ ਰਹੇ ਹਾਂ। ਤੇ ਆਹ ਵਾਲਾ ਜਿਹੜਾ ਕਮੀਜ਼ ਹੈਗਾ ਆ, ਇਹ ਹੈਗਾ ਆ ਲਾਈਟ ਕਰੀਮ ਜਿਹੇ ਕਲਰ ਦੇ ਵਿੱਚ ਔਰੇਂਜ ਇਹਦੇ ਡੋਟ ਹੈ। ਤੇ ਮੇਰੇ ਕੋਲ ਕਲਰ ਬਚੇ ਪਏ ਸੀਗੇ, ਮੈਂ ਕਿਹਾ ਚਲੋ ਇਸ 'ਤੇ ਪੇਂਟ ਕਰ ਦਿੰਦੀ ਹਾਂ, ਵੀ ਕਲਰ ਬਾਅਦ 'ਚ ਸੁੱਕ ਹੀ ਜਾਣਗੇ। ਤੇ ਇਸ ਕਰਕੇ ਮੈਂ ਇਸ ਨੂੰ ਸ਼ੁਰੂ ਕਰਨ ਲੱਗੀ ਸੀਗੀ। ਪਹਿਲਾਂ ਮੈਂ ਕੋਈ ਡਿਜ਼ਾਈਨ ਲੱਭ ਕੇ ਇਸ 'ਤੇ ਛਾਪਾ ਛਾਪਦੀ ਹਾਂ, ਉਸ ਤੋਂ ਬਾਅਦ ਪੇਂਟ ਸ਼ੁਰੂ ਕਰੂੰਗੀ ਜੀ। ਤੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਵੈਸੇ ਤਾਂ ਆਪਾਂ ਪਿਛਲੇ ਵਲੌਗ ਦੇ ਵਿੱਚ ਵੀ ਤੁਹਾਨੂੰ ਸਾਰਾ ਦੱਸਿਆ ਸੀ ਕਲਰ ਵਗੈਰਾ ਦਾ ਸਾਰਾ ਕੁਛ, ਪਰ ਉਹ ਥੋੜ੍ਹਾ ਜਿਹਾ ਕੈਮਰਾ ਸੈੱਟ ਕਰਨ 'ਚ ਪ੍ਰੋਬਲਮ ਆ ਗਈ ਸੀਗੀ। ਤੇ ਅੱਜ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸੂੰਗੀ ਵੀ ਕਿਹੜੇ ਕਲਰ ਮੈਂ ਯੂਜ਼ ਕਰਦੀ ਹਾਂ, ਕਿਹੜੇ ਬਰੱਸ਼ ਕਿਹੜੇ ਨੰਬਰ ਦੇ ਯੂਜ਼ ਕਰਦੀ ਹਾਂ, ਤੇ ਕਿਹੜੇ ਕਲਰ ਨੂੰ ਮਿਲਾ ਕੇ ਆਪਾਂ ਕਿਹੜਾ ਕਲਰ ਬਣਾ ਸਕਦੇ ਹਾਂ, ਉਹ ਵੀ ਤੁਹਾਨੂੰ ਦੱਸੂੰਗੀ ਜੀ। ਤੇ ਇਸ ਕਰਕੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੈਸੇ ਤੁਸੀਂ ਆਪਣੇ ਜਿਹੜੇ ਪਹਿਲਾਂ ਵਾਲਾ ਵਲੌਗ ਹੈ, ਹੈ ਨਾ, ਸੂਟ ਪੇਂਟ ਵਾਲਾ, ਉਸ ਨੂੰ ਬਹੁਤ ਪਿਆਰ ਦਿੱਤਾ, ਬਹੁਤ ਸੋਹਣੇ ਕਮੈਂਟ ਕੀਤੇ, thank you ਜੀ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ ਜੀ। ਤੇ ਇਸ ਕਰਕੇ ਅੱਜ ਵਾਲਾ ਵਲੌਗ ਵੀ ਤੁਸੀਂ ਪੂਰਾ ਦੇਖਿਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਪੂਰੀ ਸਪੋਰਟ ਕਰੋ ਜੀ। ਆਪਾਂ ਨੂੰ ਤੁਹਾਡੀ ਸਭ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਲਓ ਜੀ, ਹੁਣ ਮੈਂ ਕਰਦੀ ਹਾਂ ਸੂਟ ਤੇ ਡਿਜ਼ਾਈਨ ਪਾਉਣਾ ਸ਼ੁਰੂ ਕਰਦੀ ਹਾਂ, ਤੇ ਮਿਲਾਂਗੇ ਥੋੜਾ ਟਾਈਮ ਬਾਅਦ, ਬਣੇ ਰਹੋ ਵਲੌਗ ਦੇ ਵਿੱਚ। ਲਓ ਜੀ, ਇਹ ਕਮੀਜ਼ ਤੇ ਮੈਂ ਪੇਂਟ ਕਰਨ ਵਾਸਤੇ ਡਿਜ਼ਾਈਨ ਜਿਹੜਾ ਹੈ ਉਹ ਛਾਪ ਲਿਆ ਆ। ਤੇ ਇੱਧਰ ਮੈਂ ਜਿਹੜਾ ਪੱਲੇ ਦੇ ਉੱਤੇ 2 ਇੰਚ ਦਾ ਜਗ੍ਹਾ ਛੱਡੀ ਆ, ਜਿਹੜੀ ਪੱਲੇ ਤੇ ਤੁਰਪਾਈ ਵਾਸਤੇ ਛੱਡਦੇ ਆ। 22 ਇੰਚ ਦਾ ਮੈਂ ਘੇਰਾ, ਯਾਨੀ ਕਿ 20 ਇੰਚ ਦਾ ਤਿਆਰ ਕਰਨਾ ਸੀ, 22 ਇੰਚ ਮੈਂ ਰੱਖ ਕੇ ਸਾਈਡਾਂ ਤੋਂ 1-1 ਇੰਚ ਦਾ ਜਿਹੜਾ ਹੈ ਉਹ ਨਿਸ਼ਾਨ ਲਗਾ ਲਿਆ। ਤੇ ਬਿਲਕੁਲ ਸੈਂਟਰ ਪਾਰਟ ਦੇ ਵਿੱਚ ਹਾਫ ਕਰਕੇ ਤੇ ਮੈਂ ਇਹ ਫੁੱਲ ਛਾਪਿਆ ਆ। ਇਹ ਫੁੱਲ ਮੈਂ ਪ੍ਰਿੰਟ ਜਿਹੜਾ ਆ ਫੋਨ ਤੋਂ ਦੇਖ ਕੇ ਛਾਪਿਆ, ਤੇ ਇੱਥੇ ਮੈਂ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਕਰਤਾ। ਮੇਰੇ ਕੋਲ ਕਲਰ ਤਾਂ ਹੈ ਨਹੀਂ ਸੀ, ਸਕੈਚ ਨਾਲ ਹੀ ਮੈਂ ਛਾਪਿਆ ਆ, ਕਿਉਂਕਿ ਇਹਦੇ ਉੱਤੇ ਪੇਂਟ ਕਲਰ ਹੋਈ ਜਾਣਾ ਤੇ ਨਹੀਂ ਦਿਖਣਾਗਾ। ਚਲੋ ਜੀ, ਹੁਣ ਮੈਂ ਕਰਦੀ ਹਾਂ ਕਲਰ ਕਰਨਾ ਸ਼ੁਰੂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਹੜੇ ਕਿਹੜੇ ਮੈਂ ਬਰੱਸ਼ ਲੈ ਰੱਖੇ ਆ। ਇਹ ਲੈ ਰੱਖਿਆ ਜੀ ਮੈਂ 0 ਨੰਬਰ ਦਾ, ਇਹ ਸ਼ੋਅ ਹੋ ਰਿਹਾ, ਇਹ 0 ਨੰਬਰ ਦਾ ਬਰੱਸ਼ ਹੈ ਜੀ। ਇਹ ਆਊਟਲਾਈਨ ਵਾਸਤੇ ਬਹੁਤ ਵਧੀਆ ਹੁੰਦਾ ਹੈ ਜੀ। ਤੇ ਇਹ ਹੈਗਾ ਆ 2 ਨੰਬਰ ਦਾ ਬਰੱਸ਼ ਹੈ, ਇਹ ਹਜੇ ਤੱਕ ਮੈਂ ਯੂਜ਼ ਨਹੀਂ ਕੀਤਾ ਗਾ, ਇਹ ਵੈਸੇ ਪਿਆ ਹੈ। ਇਹ ਵੀ ਜਿਹੜਾ ਹੈਗਾ, ਇਹ ਵੀ 2 ਨੰਬਰ ਦਾ ਬਰੱਸ਼ ਹੈ। ਇਹ ਦੇਖੋ, ਇਹ ਜਿਹੜਾ ਮੂਹਰੋਂ ਚੌੜਾ ਬਰੱਸ਼ ਹੈ ਨਾ, ਵਿਡਥ ਵਾਲਾ ਬਰੱਸ਼ ਹੈ, ਤੇ ਇਸ ਨਾਲ ਜਿਵੇਂ ਵੱਡਾ ਫਲਾਵਰ ਵਗੈਰਾ ਹੁੰਦਾ, ਪੱਤੀਆਂ ਵਗੈਰਾ, ਸ਼ੇਡਿੰਗ ਵਧੀਆ ਹੋ ਜਾਂਦੀ ਹੈ, ਜਲਦੀ ਫਿਲ ਵੀ ਹੋ ਜਾਂਦਾ ਹੈ। ਤੇ ਇੱਕ ਬਰੱਸ਼ ਆਪਾਂ ਲੈ ਰੱਖਿਆ ਆਹ ਵਾਲਾ ਆ ਜੀ, ਇਹ ਹੈਗਾ 4 ਨੰਬਰ ਦਾ ਬਰੱਸ਼ ਹੈ। 4 ਨੰਬਰ ਜਿਹੜੀ ਥੋੜ੍ਹੀਆਂ ਪਤਲੀਆਂ ਜਿਹੜੀਆਂ ਪੱਤੀਆਂ ਹੁੰਦੀਆਂ ਨਾ, ਤੇ ਉਸ 'ਤੇ ਸ਼ੇਡਿੰਗ ਵਗੈਰਾ ਕਰਨ ਵਾਸਤੇ ਇਹ ਵਾਲਾ ਯੂਜ਼ ਕੀਤਾ ਹੋਇਆ। ਤੇ ਇਹ ਹੁਣ ਥੋੜ੍ਹੇ ਨਾ ਹਾਰਡ ਹੋ ਗਏ ਯੂਜ਼ ਕਰ ਕਰਕੇ, ਤੇ ਇਸ ਨੂੰ ਮੈਂ ਲਾਸਟ ਜਦੋਂ ਸਾਂਭਣੇ ਹੋਣਗੇ ਉਦੋਂ ਮੈਂ ਮਿੱਟੀ ਦੇ ਤੇਲ 'ਚ ਧੋ ਕੇ ਫਿਰ ਇਹਨੂੰ ਵਧੀਆ ਫਰੈਸ਼ ਹੋ ਜਾਣਗੇ ਇਹ। ਤੇ ਕਿਉਂਕਿ ਬਰੱਸ਼ ਨਾ ਥੋੜ੍ਹੇ ਜਿਹਾ ਕਲਰ ਦੇ ਨਾਲ ਕਰੜੇ ਜਿਹੇ ਹੋ ਜਾਂਦੇ ਆ ਇਸ ਤਰ੍ਹਾਂ। ਇੱਕ ਵਾਰ ਤਾਂ ਹੁਣ ਮੈਂ ਪਾਣੀ ਨਾਲ ਧੋ ਕੇ ਯੂਜ਼ ਕਰ ਰਹੀ ਹਾਂ ਇਹਨੂੰ।
ਤੇ ਕਲਰ ਮੈਂ ਯੂਜ਼ ਕਰ ਰਹੀ ਹਾਂ ਜੀ, ਮੇਰੇ ਕੋਲ ਕਲਰ ਬਚੇ ਹੋਏ ਆ, ਇੱਕ ਵਾਈਟ ਆਹ ਵਾਲਾ ਆ, ਇਹ ਸਾਰੇ ਮੈਂ ਕੈਮਲ ਦੇ ਯੂਜ਼ ਕੀਤੇ ਆ, ਤੇ ਇੱਕ ਹੈਗਾ ਮੈਰੂਨ, ਮੈਰੂਨ ਕਲਰ ਹੈ ਆਹ ਵਾਲਾ, ਇਹ ਹੈਗਾ ਗ੍ਰੀਨ ਕਲਰ, ਇਹ ਗ੍ਰੀਨ, ਇਹ ਤਿੰਨ ਕਲਰ ਮੇਰੇ ਕੋਲ ਪੂਰੇ ਬਚੇ ਹੋਏ ਆ। ਤੇ ਔਰੇਂਜ ਜਿਹੜਾ ਆ ਇਹ ਥੋੜ੍ਹਾ ਜਿਹਾ ਬਚਿਆ ਆ, ਯੈਲੋ ਵੀ ਥੋੜ੍ਹਾ ਜਿਹਾ ਬਚਿਆ ਹੋਇਆ ਆ, ਆਹ ਗ੍ਰੀਨ ਤਾਂ ਖਤਮ ਹੀ ਹੋ ਗਿਆ, ਇਹ ਤਾਂ ਤਾਂ ਹੀ ਮੈਂ ਨਵਾਂ ਲੈ ਕੇ ਆਈ ਸੀਗੀ। ਤੇ ਇਹਨਾਂ ਦੋਨਾਂ ਕਲਰਾਂ ਨੂੰ ਮੈਂ ਮਿਲਾ ਕੇ ਕੋਈ ਹੋਰ ਕਲਰ ਬਣਾਉਂਗੀ ਤੇ ਇਹਦੇ ਵਿੱਚ ਮੈਂ ਯੂਜ਼ ਕਰੂੰਗੀ ਮੀਡੀਅਮ, ਠੀਕ ਹੈ। ਮੀਡੀਅਮ ਯੂਜ਼ ਕਰਕੇ, ਤੇ ਕਿਉਂਕਿ ਥੋੜ੍ਹੇ ਜਿਹੇ ਇਹ ਹਾਰਡ ਜਿਹੇ ਹੋ ਗਏ, ਸੰਘਣੇ ਜਿਹੇ ਹੋ ਗਏ ਆ, ਤਾਂ ਇਸ ਵਿੱਚ ਮੀਡੀਅਮ ਯੂਜ਼ ਕਰਕੇ ਮੈਂ ਕੋਈ ਡਿਫਰੈਂਟ ਕਲਰ ਤਿਆਰ ਕਰੂੰਗੀ। ਜਦੋਂ ਕਰੂੰਗੀ ਉਦੋਂ ਤੁਹਾਨੂੰ ਦਿਖਾਉਂਗੀ ਜੀ। ਚਲੋ ਜੀ, ਹੁਣ ਮੈਂ ਕਰਦੀ ਹਾਂ ਪੇਂਟਿੰਗ ਸ਼ੁਰੂ। ਇੱਕ ਚੀਜ਼ ਹੋਰ ਤੁਹਾਨੂੰ ਦੱਸਣੀ ਸੀ ਜੀ, ਇਹ ਐਕਰੈਲਿਕ ਦੇ ਕਲਰ ਹੈ, ਜਿਵੇਂ ਕੈਮਲ ਦੇ ਐਕਰੈਲਿਕ ਦੇ ਕਲਰ ਹੈ, ਤੇ ਇਸ ਦੀ ਜਗ੍ਹਾ ਤੇ ਆਪਾਂ ਫੈਬਰਿਕ ਕਲਰ ਵੀ ਯੂਜ਼ ਕਰ ਸਕਦੇ ਹਾਂ, ਕਿਉਂਕਿ ਆਪਾਂ ਜਿਵੇਂ ਕੋਟਨ ਦੇ ਕੱਪੜੇ ਤੇ ਯੂਜ਼ ਕਰ ਰਹੇ ਹਾਂ ਤੇ ਉਸ ਵਾਸਤੇ ਫੈਬਰਿਕ ਕਲਰ ਵੀ ਬੈਸਟ ਹੁੰਦੇ ਆ, ਪਰ ਮੈਨੂੰ ਉਹ ਮਿਲੇ ਨਹੀਂ, ਇਸ ਕਰਕੇ ਮੈਂ ਆਹੀ ਲਿਆਈ ਸੀ ਐਕਰੈਲਿਕ ਕਲਰ। ਇਹ ਆਪਾਂ ਜਿਵੇਂ ਕਿ ਹੋਰ ਵੀ ਜਿਵੇਂ ਗਲਾਸ ਪੇਂਟਿੰਗ ਕਰਨੀ ਹੈ ਜਾਂ ਹੋਰ ਪੇਂਟਿੰਗ ਕਰਨ 'ਚ ਵੀ ਇਹ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਇਹ ਔਰੇਂਜ ਤੇ ਯੈਲੋ ਔਰ ਗ੍ਰੀਨ, ਇਹ ਬਿਲਕੁਲ ਥੋੜ੍ਹੇ ਥੋੜ੍ਹੇ ਆ, ਔਰੇਂਜ ਥੋੜ੍ਹਾ ਜਿਹਾ ਜ਼ਿਆਦਾ ਆ, ਤੇ ਇਸ ਵਿੱਚ ਮੈਂ ਪਾ ਲੈਂਦੀ ਹਾਂ ਮੀਡੀਅਮ। ਇਹ ਬੋਟਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਮੀਡੀਅਮ ਪਾ ਲੈਂਦੀ ਹਾਂ ਤਾਂ ਕਿ ਜਿਹੜੇ ਸੰਘਣੇ ਹੋਏ ਆ ਨਾ ਕਲਰ, ਉਹ ਥੋੜ੍ਹੇ ਜਿਹੇ ਲਿਕੁਇਡ ਹੋ ਜਾਣਗੇ ਫਿਰ। ਤੇ ਸਾਰੇ ਕਲਰ ਮੈਂ ਇਸ ਵਿੱਚ ਹੀ ਮਿਕਸ ਕਰੂੰਗੀ। ਤੇ ਜਿਹੜਾ ਇਹ ਟੇਬਲ ਦਾ ਕਵਰ ਹੈ, ਇਹ ਟਰਾਂਸਪੈਰੈਂਟ ਹੈ, ਕੋਈ ਪ੍ਰੋਬਲਮ ਨਹੀਂ, ਜੇ ਕੋਈ ਛਿੱਟਾ ਵੀ ਡਿੱਗ ਜਾਊਗਾ ਕਲਰ ਦਾ, ਇਹ ਸਾਫ਼ ਹੋ ਜਾਊਗਾ। ਤੇ ਆਪਾਂ ਪਹਿਲਾਂ ਕਰ ਲੈਂਦੇ ਹਾਂ ਮਿਕਸ। ਸਾਰੇ ਕਲਰ ਜਿਹੜੇ ਆ ਮੈਂ ਕੱਢ ਕੇ, ਇਹ ਬੋਟਲਾਂ ਖਾਲੀ ਹੋ ਜਾਣਗੀਆਂ, ਬੋਟਲਾਂ ਦੀ ਵੀ ਆਪਾਂ ਕੋਈ ਆਰਟ ਐਂਡ ਕਰਾਫਟ ਵਾਲੀ ਚੀਜ਼ ਬਣਾ ਲਾਂਗੇ। ਕਲਰ ਵੇਸਟ ਨਹੀਂ ਜਾਣ ਦੇਣੇ, ਬਸ ਇੰਨਾ ਆ। ਦੋ ਤਿੰਨ ਬੂੰਦਾਂ ਗ੍ਰੀਨ ਕਲਰ ਦੀਆਂ ਤੇ ਦੋ ਤਿੰਨ ਬੂੰਦਾਂ ਯੈਲੋ ਕਲਰ ਦੀਆਂ ਤੇ ਦੋ ਬੂੰਦਾਂ ਵਿੱਚ ਪਾ ਲਈਆਂ ਔਰੇਂਜ ਕਲਰ ਦੀਆਂ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਵਿੱਚ ਥੋੜ੍ਹਾ ਜਿਹਾ ਮੀਡੀਅਮ ਪਾ ਲਿਆ ਕਿਉਂਕਿ ਥੋੜ੍ਹੇ ਥਿੱਕ ਹੋ ਗਏ ਸੀਗੇ ਕਲਰ, ਤੇ ਇਸ ਨਾਲ ਡਾਰਕ ਬਰਾਊਨ ਜਿਹੜਾ ਕਲਰ ਆ ਉਹ ਤਿਆਰ ਹੋ ਗਿਆ। ਤੇ ਮੈਂ ਕਿਹਾ ਚਲੋ ਸਾਰੀਆਂ ਗ੍ਰੀਨ ਪੱਤੀਆਂ ਕੀ ਕਰਨੀਆਂ, ਇੱਕ ਅੱਧੀ ਪੱਤਝੜ ਦਾ ਮੌਸਮ ਹੈ ਤੇ ਇੱਕ ਅੱਧੀ ਪੱਤੀ ਜਿਹੜੀ ਬਰਾਊਨ ਕਲਰ ਦੀ ਵੀ ਤਿਆਰ ਕਰ ਲੈਂਦੇ ਹਾਂ। ਇਸ ਕਰਕੇ ਮੈਂ ਇਹ ਵਾਲੀ ਪੱਤੀ ਕਰ ਰਹੀ ਸੀ ਬਰਾਊਨ ਕਲਰ ਨਾਲ ਤਿਆਰ, ਬਾਕੀ ਕਰੂੰਗੀ ਮੈਂ ਕਿਹਾ ਗ੍ਰੀਨ ਕਲਰ ਨਾਲ ਤਿਆਰ।
ਅੱਜ ਮੈਂ ਡਾਕਟਰ ਦੇ ਗਿਆ ਤੇ ਵਾਹਵਾ ਸੀਗੇ 15, ਅੱਧਾ ਘੰਟਾ ਲੱਗ ਗਿਆ ਮੈਨੂੰ। ਤੇ ਕਈ ਵਿੱਚੋਂ ਇਹੋ ਜਿਹੀਆਂ ਆਈਆਂ, ਚੈੱਕਅਪ ਕਰਾਏ ਤਾਂ ਕਿਸੇ ਦੇ ਪੱਥਰੀਆਂ, ਕਿਸੇ ਦੇ ਕੁਛ, ਤੇ ਉਹ ਡਾਕਟਰ ਨੂੰ ਹੱਥ ਕਰੇ। ਉਹ ਕਹਿੰਦਾ ਬਾਬਿਆਂ ਦੇ ਭੱਜੀਆਂ ਫਿਰੀਆਂ ਫਿਰੀਆਂ ਫਿਰੀਆਂ, ਤੁਸੀਂ ਟਾਈਮ ਤੋਂ ਉੱਧਰ ਗਵਾਤਾ ਸਾਰਾ।
ਬਾਬਾ ਡਾਕਟਰ ਕਹਿੰਦਾ?
ਹਾਂ।
ਅੱਛਾ।
ਉਹ ਲੱਗੀ ਦੀ ਸੀ ਚੌਧਰਾਣੀ। ਹਾਂ। ਅੱਖਾਂ 'ਚ ਪਤਾ ਨਹੀਂ ਕੀ ਸੀ ਤੇ ਢਿੱਡ 'ਚ ਪਤਾ ਨਹੀਂ ਕੀ, ਜਦੋਂ ਕਹੀ ਜਾਵੇ।
ਕਹਿੰਦੇ ਪਹਿਲਾਂ ਤਾਂ ਉੱਥੇ
ਸਹੀ, ਅੱਧੀ ਦੁਨੀਆ ਤਾਂ ਆਪਣੇ ਰੋਗ ਐਂ ਵਧਾ ਲੈਂਦੀ ਹੈ।
ਧੌਲੇ ਪਵਾਉਂਦੀ ਫਿਰੀ, ਧੌਲੇ ਪਵਾਉਂਦੀ ਫਿਰੀ।
ਥੋਲੇ ਪਵਾ ਲਓ, ਬਾਬੇ ਦੇ ਜਾਓ। ਆਹ ਅੰਧ ਵਿਸ਼ਵਾਸ ਹੈ ਜਿਹੜਾ ਨਿਕਲਦਾ ਹੀ ਨਹੀਂਗਾ। ਅੱਧੀ ਦੁਨੀਆ ਤਾਂ ਐਂ ਹੀ ਮੌਤ ਦੇ ਮੂੰਹ 'ਚ ਚਲ ਜਾਂਦੀ ਆ ਵੀ ਕੋਈ ਤਾਂ ਵੀ ਕੇਅਰ ਨਹੀਂ ਕਰਦਾ ਵੀ ਕੋਈ ਪ੍ਰੋਬਲਮ ਹੁੰਦੀ ਆ, ਅਗਲਾ ਕਹਿੰਦਾ ਐਵੇਂ ਆਰਾਮ ਆ ਜਾਊਗਾ।
ਉਹ ਕਹਿੰਦਾ ਮਰਨ।
ਅੱਧੀ ਇਹ ਹੋ ਜਾਂਦੀ ਆ ਵੀ ਥੋਲੇ ਪਵਾ ਲਓ, ਬਾਬਿਆਂ ਕੋਲ ਚਲ ਜਾਓ, ਬਾਬਾ ਕੀ ਦੱਸਦਾ, ਉਹ ਨਹੀਂ ਦੱਸੀ ਜਾਂਦੇ ਪੱਥਰੀ ਦਾ ਇਲਾਜ ਕਰ ਦਿੰਦਾ, ਪੱਥਰੀ ਕੱਢ ਦਿੰਦਾ ਬਾਬਾ।
ਹਾਂ।
ਹੈਂ ਦੱਸ, ਫਿਰ ਡਾਕਟਰਾਂ ਨੇ ਐਵੇਂ ਇੰਨੇ ਖਰਚੇ ਉਹ ਕਰ ਕਰਕੇ ਡਿਗਰੀਆਂ ਲੈਣੀਆਂ, ਜੇ ਪੱਥਰੀਆਂ ਐ ਨਿਕਲਣ ਲੱਗ ਜਾਣ ਤਾਂ।
ਬਣਾਇਆ ਥੋੜ੍ਹਾ ਨਾ ਗ੍ਰੇਸ ਵਾਲਾ ਹੋ ਜਾਊਗਾ, ਵਿੱਚ ਇੱਕ ਸੁੱਕੀ ਪੱਤੀ ਵੀ ਸ਼ੋਅ ਕਰ ਦੂੰਗੀ ਮੈਂ ਕਿਹਾ, ਅਤੇ ਇਸ ਤਰ੍ਹਾਂ ਵਧੀਆ ਡਿਜ਼ਾਈਨ ਜਿਹੜਾ ਆ ਸੋਹਣਾ ਤਿਆਰ ਹੋ ਜਾਊਗਾ। ਅਤੇ ਵੈਸੇ ਆਹ ਜਿਹੜਾ ਕਮੀਜ਼ ਹੈ ਇਸ 'ਤੇ ਕਲਰ ਬੜੇ ਉੱਠਣਗੇ ਨਾ, ਬਹੁਤ ਸੋਹਣੇ ਲੱਗਣਗੇ, ਕਿਉਂਕਿ ਲਾਈਟ ਕਲਰ ਦਾ ਹੈਗਾ ਕਮੀਜ਼ ਅਤੇ ਕਲਰ ਹੈਗੇ ਡਾਰਕ, ਇਸ ਕਰਕੇ ਪੇਂਟਿੰਗ ਕੀਤਾ ਹੋਇਆ ਬਹੁਤ ਸੋਹਣਾ ਲੱਗੂਗਾ। ਅੱਜ ਕੱਲ੍ਹ ਬੜਾ ਸ਼ੌਂਕ ਚੜ੍ਹਿਆ ਹੋਇਆ ਮੈਨੂੰ ਪੇਂਟਿੰਗ ਕਰਨ ਦਾ ਬਸ।
ਇਹ ਵਾਲੀ ਜਿਹੜੇ ਮੈਂ ਕਲਰ ਮਿਕਸ ਕਰਕੇ ਬਣਾਇਆ, ਉਹਦੀਆਂ ਦੋ ਪੱਤੀਆਂ ਬਣਾ ਲਈਆਂ, ਸ਼ੇਡਿੰਗ ਕਰਤੀ ਆ ਤੇ ਹੁਣ ਇਹਨਾਂ ਨੂੰ ਮੈਂ ਸੁੱਕਣ ਵਾਸਤੇ ਛੱਡਤਾ ਤੇ ਗ੍ਰੀਨ ਦਾ ਕੰਬੀਨੇਸ਼ਨ ਕਰਨਾ ਇਹਦੇ ਨਾਲ। ਤੇ ਹੁਣ ਆਹ ਵਾਲੀਆਂ ਤਿੰਨ ਪੱਤੀਆਂ ਮੈਂ ਕਰਦੀ ਹਾਂ ਗ੍ਰੀਨ ਕਲਰ ਨਾਲ।
ਜਦੋਂ ਆਪਾਂ ਕਿਸੇ ਨੂੰ ਪੇਂਟ ਕਰਦੇ ਦੇਖਦੇ ਹਾਂ, ਖਾਸ ਕਰਕੇ ਸ਼ੇਡਿੰਗ ਵਾਲੀ, ਤਾਂ ਐਂ ਲੱਗਦਾ ਵੀ ਬਹੁਤ ਈਜ਼ੀ ਆ, ਪਰ ਇਹ ਆਉਂਦਾ ਪ੍ਰੈਕਟਿਸ ਦੇ ਨਾਲ ਹੀ ਹੈ। ਸ਼ੇਡਿੰਗ ਜਿਹੜੀ ਹੈ ਬਿਲਕੁਲ ਸੋਫਟ ਹੱਥਾਂ ਨਾਲ ਕਰਨੀ ਪੈਂਦੀ ਆ, ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਜਿਹੜਾ ਰੰਗ ਛੱਡਣਾ ਪੈਂਦਾ, ਫਿਰ ਜਾ ਕੇ ਹੁੰਦੀ ਹੈ। ਇਹ ਦੇਖਣ ਨੂੰ ਐਂ ਲੱਗਦੀ ਵੀ ਬਹੁਤ ਈਜ਼ੀ ਹੁੰਦੀ ਹੈ, ਪਰ ਪ੍ਰੈਕਟਿਸ ਤੋਂ ਬਿਨਾਂ ਇਹ ਨਹੀਂ ਆਉਂਦੀ ਗੀ। ਮੈਂ ਬਹੁਤ ਸੂਟ ਪੇਂਟ ਕੀਤੇ ਹੋਏ ਆ, ਤਾਂ ਜਾ ਕੇ ਮੇਰੀ ਪ੍ਰੈਕਟਿਸ ਹੋਈ ਹੋਈ ਹੈ ਇੰਨੀ ਕੁ ਜ਼ਿਆਦਾ। ਫਿਰ ਵੀ ਮੈਂ ਹੁਣ ਕਾਫੀ ਟਾਈਮ ਹੋ ਗਿਆ ਛੱਡੇ ਨੂੰ, ਅਤੇ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਉਨੀ ਸਫਾਈ ਨਹੀਂ ਆ ਰਹੀ।
ਇਹ ਜਿਹੜਾ ਹੁਣ ਆਪਾਂ ਬਰਾਊਨ ਕਲਰ ਕੀਤਾ ਸੀਗਾ ਤੇ ਉਹ ਸੁੱਕ ਗਿਆ, ਹੁਣ ਇਸ ਵਿੱਚ ਮੈਂ ਗ੍ਰੀਨ ਕਲਰ ਦੀ ਸ਼ੇਡਿੰਗ ਕਰਦੀ ਹਾਂ। ਇਹ ਥੋੜ੍ਹਾ ਜਿਹਾ ਥਿੱਕ ਹੋ ਗਿਆ ਸੀ, ਸੰਘਣਾ, ਥੋੜ੍ਹਾ ਜਿਹਾ ਮੈਂ ਪਾਣੀ ਇਹਦੇ ਇੱਕ ਬੂੰਦ ਪਾਣੀ ਦੀ ਪਾਈ ਆ, ਯੂਜ਼ ਕੀਤਾ ਪਾਣੀ ਦਾ। ਫਿਰ ਜੇ ਜ਼ਿਆਦਾ ਸੰਘਣਾ ਹੋ ਜਾਵੇ ਫਿਰ ਸ਼ੇਡਿੰਗ ਨਹੀਂ ਵਧੀਆ ਬਣਦੀ, ਇਸ ਕਰਕੇ ਇੱਕ ਬੂੰਦ ਪਾਣੀ ਦੀ ਪਾ ਲਈ ਉੱਪਰ।
ਜਿਹੜਾ ਡਿਜ਼ਾਈਨ ਮੈਂ ਦੇਖਿਆ ਸੀਗਾ ਉਸ ਦੇ ਅਕੋਰਡਿੰਗ ਨਹੀਂ ਮੈਂ ਕਰ ਰਹੀ, ਕਲਰ ਵੀ ਜਿਹੜੇ ਮੇਰੇ ਕੋਲ ਹੈਗੇ ਉਹੀ ਯੂਜ਼ ਕਰ ਰਹੀ ਹਾਂ, ਅਤੇ ਮੈਂ ਆਪਦੀ ਮਨ ਮਰਜ਼ੀ ਨਾਲ ਇਹ ਕਲਰ ਜਿਹੜੇ ਫਿਲ ਕਰ ਰਹੀ ਹਾਂ ਇਹਦੇ ਵਿੱਚ।
ਲਓ ਜੀ, ਇਹ ਬਰਾਊਨ ਕਲਰ ਵਾਲੀ ਪੱਤੀ ਸੀਗੀ, ਉਹ ਸੁੱਕ ਗਈ ਹੁਣ, ਯਾਨੀ ਕਿ ਕਲਰ ਜਿਹੜਾ ਸੁੱਕ ਗਿਆ। ਤੇ ਇਸ ਨਾਲ ਆਪਾਂ ਗ੍ਰੀਨ ਕਲਰ ਨਾਲ ਆਊਟਲਾਈਨ ਕਰਤੀ ਤੇ ਵਿੱਚ ਵੀ ਗ੍ਰੀਨ ਕਲਰ ਨਾਲ ਜਿਹੜੀ ਸੀਗੀ ਉਹ ਭਰਤੀ ਆ। ਤੇ ਹੁਣ ਇਸ ਨੂੰ ਹਲਕੀ ਹਲਕੀ ਸ਼ੇਡਿੰਗ ਕਰ ਦਿੰਨੀ ਆ ਮੈਂ। ਫਿਰ ਜਿਹੜਾ ਵਿੱਚ ਦਿਖ ਰਿਹਾ ਆ, ਸੂਟ ਦਾ ਕਲਰ ਦਿਖ ਰਿਹਾ, ਉਹ ਨਹੀਂ ਦਿਖੂਗਾ ਇਸ ਨਾਲ।
ਇਸ ਤਰ੍ਹਾਂ ਆਪਾਂ ਕੋਈ ਡਾਰਕ ਕਲਰ ਹੈ, ਉਹਨੂੰ ਲਾਈਟ ਕਰਨਾ ਤਾਂ ਉਸ ਦੇ ਵਿੱਚ ਆਪਾਂ ਵਾਈਟ ਕਲਰ ਜਿਹੜਾ ਉਹ ਮਿਕਸ ਕਰ ਸਕਦੇ ਹਾਂ, ਫਿਰ ਲਾਈਟ ਹੋ ਜਾਂਦਾ ਆ। ਵਾਈਟ ਦੀ ਜਿਹੜੀ ਮਾਤਰਾ ਜ਼ਿਆਦਾ ਰੱਖਣੀ ਹੁੰਦੀ ਹੈ, ਦੂਸਰੇ ਕਲਰ ਦੀ ਘੱਟ ਰੱਖਣੀ ਹੁੰਦੀ ਆ। ਜਿਵੇਂ ਆਪਾਂ ਗ੍ਰੇ ਕਲਰ ਤਿਆਰ ਕਰਨਾ ਤਾਂ ਆਪਾਂ ਬਲੂ ਔਰ ਵਾਈਟ ਨੂੰ ਮਿਕਸ ਕਰ ਲਾਂਗੇ ਤਾਂ ਗ੍ਰੇ ਕਲਰ ਤਿਆਰ ਹੋ ਜਾਊਗਾ। ਅਤੇ ਜੇ ਆਪਾਂ ਬਰਾਊਨ ਕਲਰ ਤਿਆਰ ਕਰਨਾ ਤਾਂ ਯੈਲੋ ਅਤੇ ਗ੍ਰੀਨ ਨੂੰ ਕਰ ਲਓ ਅਤੇ ਇਸ ਨਾਲ ਬਰਾਊਨ ਕਲਰ ਤਿਆਰ ਹੋ ਜਾਂਦਾ। ਇਸ ਤਰ੍ਹਾਂ ਆਪਾਂ ਮਤਲਬ ਕਿ ਥੋੜ੍ਹੇ ਜਿਹੇ ਖਰਚੇ ਦੇ ਵਿੱਚ ਕਈ ਕਲਰ ਤਿਆਰ ਕਰਕੇ ਆਪਦਾ ਸੂਟ ਜਿਹੜਾ ਵਧੀਆ ਤਰੀਕੇ ਨਾਲ ਪੇਂਟ ਕਰ ਸਕਦੇ ਹਾਂ। ਅਤੇ ਮੈਂ ਵੀ ਇਸ ਤਰ੍ਹਾਂ ਕਰ ਰਹੀ ਹਾਂ। ਬਸ ਮੈਨੂੰ ਐਂ ਆ ਕਿ ਹੁਣ ਜਿਹੜੇ ਕਲਰ ਲਿਆਂਦੇ ਹੋਏ ਆ, ਇਹ ਸੁੱਕ ਨਾ ਜਾਣ, ਇਹਨਾਂ ਦੀ ਵਰਤੋਂ ਜਿਹੜੀ ਚੰਗੀ ਤਰ੍ਹਾਂ ਕਰ ਲਾਂ। ਅਤੇ ਰਾਜਵਿੰਦਰ ਆ ਗਏ ਸੀਗੇ ਮੰਡੀਓਂ ਇੱਥੇ, ਅਤੇ ਮੰਡੀ ਦੀਆਂ ਇਹ ਗਏ ਸੀ ਹੋਸਪਿਟਲ ਅਤੇ ਉੱਥੋਂ ਦੀਆਂ ਗੱਲਾਂ ਬਾਤਾਂ ਸੁਣਾ ਰਹੇ ਸੀ ਵੀ ਲੋਕ ਹਜੇ ਵੀ ਬਹੁਤ ਅੰਧਵਿਸ਼ਵਾਸ ਡੁੱਬੇ ਹੋਏ ਆ। ਸਹੀ ਆ, ਹਜੇ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਆ ਜੋ ਕਿ ਆਪਦੀ ਪ੍ਰੋਬਲਮ ਡਾਕਟਰਾਂ ਕੋਲ ਨਹੀਂ ਜਾਂਦੇ ਗੇ, ਉਸ ਵਾਸਤੇ ਜਿਹੜੇ ਡੇਰੇ ਵਾਲੇ ਬਾਬੇ ਆ ਉਹਨਾਂ ਕੋਲ ਚਲ ਜਾਂਦੇ ਆ, ਜਿਹੜੇ ਧਾਗੇ ਤਵੀਤ ਦਿੰਦੇ ਆ। ਇਸ ਕਰਕੇ ਆਪਦੀ ਬਿਮਾਰੀ ਜਿਹੜੇ ਵਧਾ ਲੈਂਦੇ ਆ। ਬਹੁਤ ਲੋਕਾਂ ਦੇ ਇਹੋ ਜਿਹੇ ਸੁਣਿਆ ਵੀ ਜੋ ਕਿ ਪੱਥਰੀ ਦਾ ਇਲਾਜ ਬਾਬਿਆਂ ਤੋਂ ਕਰਾ ਰਹੇ ਆ ਔਰ ਫਿਰ ਉਹਨਾਂ ਦੀ ਜਿਹੜੀ ਪੱਥਰੀ ਆ ਕਦੇ ਕਿਸੇ ਨਾੜੀ ਵਿੱਚ ਚਲ ਗਈ ਜਾਂ ਕੋਈ ਹੋਰ ਪ੍ਰੋਬਲਮ ਹੋ ਗਈ, ਪਿੱਤਾ ਫਟ ਗਿਆ, ਇਹੋ ਜਿਹੀਆਂ ਪ੍ਰੋਬਲਮਾਂ ਹੋ ਜਾਂਦੀਆਂ ਆ ਅਤੇ ਫਿਰ ਉਹਨਾਂ ਦੀ ਬਸ ਇੱਕ ਹੁੰਦੀ ਹੈ, ਬਸ ਮੌਤ ਹੋ ਜਾਂਦੀ ਆ। ਅਤੇ ਇਸ ਤੋਂ ਸਭ ਨੂੰ ਨਿਕਲਣਾ ਚਾਹੀਦਾ ਹੈ ਨਾ ਵੀ ਕਿਉਂ ਜੇ ਹੁਣ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਆ, ਫਿਰ ਵੀ ਆਪਾਂ ਬਾਬਿਆਂ ਦੇ ਦੁਆਲੇ ਫਿਰ ਰਹੇ ਹਾਂ, ਕੀ ਫਾਇਦਾ ਉਹ ਧਾਗੇ ਤਵੀਤਾਂ ਦਾ, ਅਤੇ ਜੇ ਆਪਣੀ ਜ਼ਿੰਦਗੀ ਨਾ ਚੱਜ ਨਾਲ ਜੀ ਤਾਂ। ਅਤੇ ਇਸ ਕਰਕੇ ਲੋਕਾਂ 'ਚ ਹਜੇ ਵੀ ਬਹੁਤ ਜ਼ਿਆਦਾ ਅੰਧਵਿਸ਼ਵਾਸ ਆ। ਉਸ ਅੰਧਵਿਸ਼ਵਾਸ ਤੋਂ ਬਾਹਰ ਨਿਕਲਣਾ ਚਾਹੀਦਾ ਆ ਵੀ ਆਪਣੇ ਗੁਰੂਆਂ ਨੇ ਆਪਾਂ ਨੂੰ ਕਿੰਨਾ ਸਮਝਾਇਆ ਨਾ ਵੀ ਇਹ ਸਾਰੀ ਮੂਰਤੀ ਪੂਜਾ ਜਾਂ ਧਾਗੇ ਤਵੀਤ ਇਹਨਾਂ ਦੇ ਵਿੱਚ ਕੁਛ ਨਹੀਂ ਪਿਆ ਗਾ, ਫਿਰ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਫਿਰ ਵੀ ਬਾਬਿਆਂ ਦੁਆਲੇ ਭੱਜ ਰਹੇ ਆ, ਜੋ ਕਿ ਬਹੁਤ ਜ਼ਿਆਦਾ ਗਲਤ ਆ। ਲਓ ਜੀ, ਗੱਲਾਂ ਬਾਤਾਂ ਕਰਦੇ ਹੋਏ ਆਪਾਂ ਇੰਨਾ ਕੁ ਫੁੱਲ ਤਿਆਰ ਕਰ ਲਿਆ ਪੇਂਟਿੰਗ ਦਾ। ਇਹ ਜਿਹੜਾ ਵੱਡਾ ਫੁੱਲ ਸੀਗਾ ਉਸ ਦੇ ਉੱਤੇ ਵਾਈਟ ਕੋਟ ਕਰ ਲਿਆ ਆਪਾਂ, ਵਾਈਟ ਬੇਸ ਬਣਾ ਕੇ ਉਸ 'ਤੇ ਕਰ ਰਹੀ ਹਾਂ ਮੈਂ ਮੈਰੂਨ ਕਲਰ ਦੀ ਸ਼ੇਡਿੰਗ। ਲਾਈਟ ਕਲਰ ਦੇ ਉੱਤੇ ਡਾਰਕ ਕਲਰ ਦੀ ਸ਼ੇਡਿੰਗ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਇਹਦੇ ਵਿੱਚ ਪੰਜ ਪੱਤੀਆਂ ਆ, ਜਿਸ ਵਿੱਚੋਂ ਆਪਾਂ ਤਿੰਨ ਪੱਤੀਆਂ ਤਿਆਰ ਕਰ ਲਈਆਂ, ਦੋ ਪੱਤੀਆਂ ਰਹਿ ਗਈਆਂ ਆ। ਇਸ ਤਰ੍ਹਾਂ ਦੇ ਦੋ ਫੁੱਲ ਹੋਰ ਆ ਹਜੇ ਜਿਹੜੇ ਤਿਆਰ ਕਰਨੇ ਆ, ਪਰ ਉਹ ਮੈਨੂੰ ਐ ਕਿ ਮੈਂ ਹੋਰ ਕਿਸੇ ਕਲਰ ਨਾਲ ਤਿਆਰ ਕਰਾਂ, ਕਿਉਂਕਿ ਲਾਈਟ ਕਲਰ ਦਾ ਕਮੀਜ਼ ਹੈ, ਇਸ 'ਤੇ ਡਾਰਕ ਕਲਰ ਦੇ ਸਾਰੇ ਹੀ ਸੋਹਣੇ ਲੱਗਣਗੇ। ਅਤੇ ਇਸ ਕਰਕੇ ਪਹਿਲਾਂ ਮੈਂ ਇਸ ਨੂੰ ਤਿਆਰ ਕਰਕੇ ਫਿਰ ਦੂਸਰਾ ਤਿਆਰ ਕਰੂੰਗੀ। ਉਸ ਨੂੰ ਮੈਂ ਇਰਾਦਾ ਵੀ ਇਸ ਨੂੰ ਮੈਂ ਔਰੇਂਜ ਕਲਰ ਦੀ ਸ਼ੇਡਿੰਗ ਕਰੂੰਗੀ। ਅਤੇ ਚਲੋ ਜੀ, ਅੱਜ ਤਾਂ ਆਪਣੇ ਕੋਲ ਇੰਨਾ ਹੀ ਟਾਈਮ ਹੈ, ਆਪਾਂ ਵਲੌਗ the and ਇੱਥੇ ਕਰ ਰਹੇ ਹਾਂ। ਕੱਲ੍ਹ ਨੂੰ ਸਾਰਾ ਵਲੌਗ ਤੁਹਾਨੂੰ ਦਿਖਾਵਾਂਗੇ ਪੇਂਟਿੰਗ ਦਾ।